ਕੀ ਕੰਮ ਰਹਿ ਗਿਆ ਮੈਂ ਕਰਵਾ ਦਿੰਦੀ ਆ ਕਿੰਨੇ ਤੇ ਰਹਿ ਕੇ ਕੰਮ ਹਜੇ ਲੋੜ ਨਹੀਂ ਭਾਈ ਅੱਗੇ ਤੂੰ ਕਰਾ ਕੇ ਜਾਨੀ ਇੱਥੇ ਕੰਮ ਮੈਂ ਤਾਂ ਆਵਦੇ ਆਪੇ ਹੀ ਕੰਮ ਕਰਨੂੰ ਤੂੰ ਬਸ ਆਪਦੀ ਮਾਂ ਨੂੰ ਸੰਭਾਲਾ ਇਹੀ ਬਹੁਤ ਆ ਮਿਰਪਾਲਾ ਤੂੰ ਐਂ ਕਾ ਤੋ ਬੋਲਦੇ ਹੁਣ ਮਾਂ ਨੂੰ ਤਾ ਦੱਸ ਕੀ ਸੰਭਾਲਣਾ ਦਵਾਈ ਦਵਾ ਲੈ ਹੁਣ ਮਾਂ ਤਾਂ ਪਈ ਆ ਹੁਣ ਚਲ ਮੈਂ ਭਾਬੀ ਦਾ ਕੰਮ ਕਰਵਾ ਦਿੰਦੀ ਆ ਬਸ ਫੇਰ ਸਹਰਾਣੇ ਬਹਿ ਜਾ ਉਹਦੇ ਕੰਮ ਦੀ ਕੀ ਲੋੜ ਆ ਨਾਲੇ ਉਂ ਵੀ ਤੂੰ ਕਿਹੜੇ ਵੇਲਿਆਂ ਦੀ ਆਈ ਆ ਉਦੋਂ ਕਹਦਾ ਤੂੰ ਕੋਈ ਕੰਮ ਕਰਾਦਾ ਫੇਰਾ ਕੇ ਨਾਲੇ ਮੈਨੂੰ ਤਾਂ ਤੇਰੇ ਕੰਮਾਂ ਦੀ ਭਾਈ ਲੋੜ ਨਹੀਂ ਮੈਨੂੰ ਤਾਂ ਬਸ ਤੂੰ ਨਾ ਹੀ ਬੁਲਾਇਆ ਕਰ ਇੰਨੀ ਕੁ ਮਿਹਰਬਾਨੀ ਕਰ ਦੇ ਮੇਰੇ ਤੇ ਵੀਪਾ ਐ ਸਰਦਾ ਹੁੰਦਾ ਉਹਦੇ ਭੈਣ ਭਾਈ ਬਿਨਾ ਤੂੰ ਮੈਨੂੰ ਪਹਿਲਾਂ ਗੱਲ ਦੱਸ ਸਾਰੀ ਹੈ ਕਿ ਕਿਉਂ ਤੂੰ ਮੇਰੇ ਨਾਲ ਇਦਾਂ ਕਰਦੀ ਹੈਂ ਜੀ ਮੇਰੇ ਮੂੰਹੋਂ ਕਹੋਣਾ ਚਾਹਣੀ ਆ ਜਿਵੇਂ ਤੈਨੂੰ ਤਾਂ ਕੁਝ ਪਤਾ ਹੀ ਨਹੀਂ ਹੁੰਦਾ ਬਾਕੀ ਭਾਈ ਬਸ ਥੀ ਲੋੜਾ ਕੋਈ ਨਹੀਂ ਮੈਂ ਵੀ ਸੱਦੂੰਗੀ ਆਪਦੇ ਪੇਖਿਆਂ ਚੋ ਕਿਸੇ ਨੂੰ ਬੈਠ ਕੇ ਹੀ ਗੱਲ ਕਰੂੰਗੀ ਮੈਂ ਇੰਨਾ ਮੇਰੇ ਤੋਂ ਕਿਸੇ ਨਾਲ ਮੱਥਾ ਨਹੀਂ ਵਾਜਦਾ ਨਾ ਕਿਸੇ ਨਾਲ ਸਿਰ ਪਕਾਈ ਹੋਵੇ ਨਹੀਂ ਨਾ ਕੋਈ ਗੱਲ ਤੇ ਆਉਣ ਦੇਵੇ ਉਹੀ ਗੱਲ ਆ ਤੂੰਸ ਦਾ ਭਾਈ ਦੋ ਆ ਮਾਵਾ ਤੀਆਂ ਤੁਸੀਂ ਆਪ ਦਾ ਪੱਖ ਹੀ ਚੰਗਾ ਦਿਖਾਉਂਗੀਆਂ ਤੁਸੀਂ ਮੇਰੀ ਗੱਲ ਤੇ ਕਿਉਂ ਅਸਰ ਕਰੋਂਗੀਆਂ ਵੀਰਪਾ ਤੂੰ ਮੈਨੂੰ ਗੱਲ ਦੱਸ ਮੈਂ ਤੇਰੀ ਗੱਲ ਤੇ ਅਸਰ ਕਿਉਂ ਨਹੀਂ ਕਰੂੰਗੀ ਸਾਰੀ ਗੱਲ ਤੇਰੀ ਸੁਣੂੰਗੀ ਭਾਦਾ ਦਾ ਭਾਈ ਤੈਨੂੰ ਵੀ ਆ ਲੈ ਕੇ ਜ਼ਮੀਨ ਹੈ ਲੋੜੀ ਚ ਕੌਣ ਜ਼ਮੀਨ ਦਿੰਦਾ ਹੁੰਦਾ ਫਿਰ ਮੇਰਾ ਮੂੰਹ ਖਾਉਣੀ ਹੈ ਤੂੰ ਮੇਰਾ ਬਲੱਡ ਵਧਾਏਂਗੀ ਇੱਥੇ ਕਿਹੜੀ ਜ਼ਮੀਨ ਮੈਨੂੰ ਕਿਹੜੀ ਜ਼ਮੀਨ ਦਿੱਤੀ ਹੈ ਇਹਨਾਂ ਨੇ ਮੈਨੂੰ ਨਾ ਤੇਰਾ ਪਹਿਲਾਂ ਹੀ ਪਤਾ ਸੀ ਜਿਹੇ ਜੀ ਮਾਂ ਉਹੇ ਜੀ ਸੀ ਪਹਿਲਾਂ ਤਾਂ ਤੇਰੀ ਮਾਂ ਨਹੀਂ ਬੋਲੀ ਉਹ ਨਹੀਂ ਸੱਚ ਬੋਲੀ ਮੈਨੂੰ ਹੈ ਉਹ ਗੱਲਾਂ ਚੱਲ ਜਾ ਇਹ ਦੇਖ ਮੈਨੂੰ ਕਿ ਲੋੜਾ ਜ਼ਮੀਨਾਂ ਦੇਣ ਦੀ ਉਹੇ ਜੀ ਹੁਣ ਤੂੰ ਆ ਗੱਲ ਤੇ ਤਾਂ ਭਾਈ ਤੁਸੀਂ ਆਉਂਦਗਾ ਨਹੀਂ ਚਾਹੇ ਵੱਡਿਆਂ ਜਾਵੋ ਮਾਵਾਤੀ ਆ ਮੇਰਪਾ ਮੇਰੀ ਗੱਲ ਸੁਣ ਰਹੀ ਗੱਲ ਜ਼ਮੀਨ ਦੀ ਜ਼ਮੀਨ ਨੂੰ ਤਾਂ ਮੈਂ ਮਾਂ ਨੂੰ ਬਥੇਰਾ ਆਖਿਆ ਸੀਗਾ ਵੀ ਮੇਰੇ ਨਾਂ ਨਾਲ ਨਾ ਕਰਵਾ ਪਰ ਮਾਂ ਨਹੀਂ ਹਟੀ ਹੁਣ ਕਿੱਥੋਂ ਆ ਗਈ ਜ਼ਮੀਨ ਹੁਣ ਤਾਂ ਤੂੰ ਕਹਿੰਦੀ ਸੀ ਮੇਰੇ ਨਾਲ ਕੋਈ ਜ਼ਮੀਨ ਨਹੀਂ ਕਰਾਈ ਹੁਣ ਮਿੰਟ ਚ ਫਿਰ ਤੂੰ ਗੱਲ ਬਦਲ ਗਈ ਨਾ ਕਿ ਹੱਕ ਤੇ ਧਰ ਕੇ ਲੈ ਜੇਂਗੀ ਉਹੀ ਤਾਂ ਮੈਂ ਸਮਝਾਇਆ ਸੀ ਮਾਂ ਨੂੰ ਜ਼ਮੀਨਾਂ ਇੱਥੇ ਰਹਿ ਜਾਣਗੇ ਨਾਲ ਦਾ ਜੰਮਾ ਭੈਣ ਭਾਈ ਨਹੀਂ ਥਿਆਂਦਾ ਉਹੀ ਨਹੀਂ ਹੱਟੀ ਨਾ ਵੀਪਾ ਮੈਂ ਤੇਰੀ ਜ਼ਮੀਨ ਕੀ ਕਰਨੀ ਆ ਚਲ ਮਾਂ ਨੇ ਮੈਨੂੰ ਫੜਾਇਆ ਹੀ ਕਾਗਜ ਉਹ ਕਾਗਜ ਮੈਂ ਤੈਨੂੰ ਫੜਾਉਂਗੀ ਚਾਹੇ ਆਪਦਾ ਪਾੜੀ ਚਾਹੇ ਆਪਦਾ ਰੱਖੀ ਮੈਨੂੰ ਨਹੀਂ ਲੋੜ ਪਈਂਗੀ ਮੈਂ ਆ ਦਾਂਗੇ ਤੋ ਤੂੰ ਬੱਸ ਕਰ ਹੁਣ ਨਹੀਂ ਮੈਂ ਤੁਹਾਡੀਆਂ ਗੱਲਾਂ ਚਾਹੁੰਦੀ ਆ ਪਹਿਲਾਂ ਬਧੇਰਾ ਚੰਗੀ ਬਣ ਕੇ ਚੱਲ ਗਿਆ ਤੁਹਾਡੀਆਂ ਮਿੱਠੀਆਂ ਮਿੱਠੀਆਂ ਗੱਲਾਂ ਚ ਆ ਜਾਂਦੀ ਸੀ ਮਾਵਾ ਕੀ ਲਗਾ ਚ ਹੁਣ ਨਹੀਂ ਭਾਈ ਮਮਰ ਲੱਗਦੀ ਆ ਮੇਰੀ ਮਾਂ ਨੇ ਤਾਂ ਬਧੇਰਾ ਕਿਹਾ ਸੀ ਵਿਆਹ ਕਰਨ ਤੋਂ ਪਹਿਲਾਂ ਵੀ ਨਨਦਤਾ ਹੋਵੇ ਹੀ ਨਾ ਜਿੱਥੇ ਕੁੜੀਆਂ ਹੁੰਦੀਆਂ ਨਾ ਸਸਤਾ ਕੁੜੀਆਂ ਨੂੰ ਹੀ ਘਰ ਲਟਾਉਂਦਾਂਗਾ ਨੋਹਾਂ ਦਾ ਤਾਂ ਕੁਝ ਬੰਨ ਹੀ ਨਹੀਂ ਦਿੰਦਾਂ ਫੇਰ ਵੀ ਪਰ ਉਹ ਨਨਦ ਦਾ ਹੋਰ ਹੋਣਗੀਆਂ ਤੇ ਜ਼ਮੀਨ ਲੈ ਕੇ ਜਾਣ ਉਹ ਦੇਖਦੀ ਜਾ ਤੂੰ ਵੀ ਉਹਨਾਂ ਚੋਂ ਹੀ ਇੱਕ ਤੂੰ ਵੀ ਇਹ ਉਹਨਾਂ ਚੋਂ ਹੀ ਆ ਬਈ ਲੈ ਗਈ ਸਾਡੇ ਵੱਲੋਂ ਤਾਂ ਤੂੰ ਲੈ ਗਈ ਤੁਹਾਨੂੰ ਤਾਂ ਮਾਮਾ ਤੀਆਂ ਨੂੰ ਆਏ ਸੀ ਹੋਮਲੀ ਹੈਗੀ ਆ ਜਿਵੇਂ ਕਹਿੰਦੇ ਆ ਮੰਨੀ ਜਾਂਦੀ ਆ ਉਹਨੇ ਕਿਹਾ ਕੋਈ ਉਹਨੂੰ ਕਿਹੜਾ ਪਤਾ ਲੱਗਣਾ ਜਾਂ ਉਹਨੂੰ ਕਿਹੜਾ ਕਿਸੇ ਨੇ ਦੱਸਣਾ ਗਾ ਗੱਲ ਕਦੇ ਲੁਕੀ ਰਹਿੰਦੀ ਹੁੰਦੀ ਆ ਨਹੀਂ ਵੀਰਪਾਲ ਦੇਖਣ ਤੇ ਪਰਖਣ 'ਚ ਫਰਕ ਆ ਤੈਨੂੰ ਲੱਗਦਾ ਗਾ ਵੀ ਮੈਂ ਜ਼ਮੀਰ ਲਵਾਂਗੀ ਲੈ ਤਾਂ ਲਈ ਇਦੂ ਤੇ ਕੀ ਲੈ ਇੰਗਲਿਸ਼ ਮੇਰੀ ਗੱਲ ਸੁਣ ਬਿਰਪਾ ਜੇ ਮੈਨੂੰ ਮਾਂ ਨੇ ਪਹਿਲਾਂ ਦੱਸਿਆ ਹੁੰਦਾ ਨਾ ਮੈਂ ਕਦੇ ਨਹੀਂ ਲੈਂਦੀ ਸੀ ਜਦੋਂ ਮਾਂ ਕਾਗਜ਼ ਲੈ ਕੇ ਘਰੇ ਵਾਗੀ ਨਾ ਬਸ ਇੱਕ ਮਜਬੂਰ ਨੂੰ ਚ ਮੈਨੂੰ ਰੱਖਣੇ ਪਏ ਉਹ ਤੈਨੂੰ ਪਤਾ ਮੇਰੇ ਦਿਮਾਗ ਤੇ ਕਿੰਨਾ ਬੋਝ ਬੋਣਾ ਪੈਸ ਗੱਲ ਦਾ ਜਦੋਂ ਮਾਂ ਤੇਰੇ ਕੋਲੇ ਗਈ ਸੀ ਜੇ ਤੂੰ ਐਡੀ ਚੰਗੀ ਹੁੰਦੀ ਜਿੰਨੀਆਂ ਚੰਗੀਆਂ ਤੂੰ ਗੱਲਾਂ ਕਰਦੀਆਂ ਤੂੰ ਮੈਨੂੰ ਫੋਨ ਲਾ ਕੇ ਕਹਿ ਵੀ ਸਕਦੀ ਸੀ ਬਿਰਪਾ ਉਹ ਗੱਲਾਂ ਫੋਨ ਤੇ ਨਹੀਂ ਹੁੰਦੀਆਂ ਜਿਹੜੇ ਮਿਲ ਕੇ ਹੁੰਦੀਆਂ ਸੋ ਮੈਂ ਫਿਰ ਆ ਜਾਂਦੀ ਤੈਨੂੰ ਕਿਹੜਾ ਕਰਨੀ ਦੀਂਦਾ ਸੀ ਪਰ ਬਈ ਮਾਂ ਨੇ ਸਮਝਾਦੀ ਹੋਣੀ ਆ ਨਾ ਨਾ ਦੱਸੀ ਨਾ ਕਿਸੇ ਨੂੰ ਕਿਸੇ ਦਾ ਮਨ ਦੁਖੀ ਕਰਕੇ ਫਿਰ ਆਪ ਵੀ ਦਾ ਮਨ ਜੇ ਤੇ ਹੀ ਪਈ ਆ ਪਰ ਮਾਵਾ ਕਿੰਨੀ ਸਮਝਾਈ ਜਾਣ ਇਹਨਾਂ ਦਾ ਚੰਗਿਆ ਹੁੰਦਾ ਨਹੀਂ ਲੈ ਕੇ ਜਾਂਦੇ ਤੂੰ ਮੇਰੇ ਤੇ ਵਿਸ਼ਵਾਸ ਤਾਂ ਕਰ ਆ ਲੋੜ ਨਹੀਂ ਮੈਨੂੰ ਤਾਂ ਵਿਸ਼ਵਾਸ ਕਰਨ ਦੀ ਮੈਨੂੰ ਲੋੜ ਆ ਮੈਂੰਟ ਚ ਤਾਂ ਸਾਡੀ ਰੇਹ ਬਣਾ ਕੇ ਧਰ ਗਏ ਚੱਕ ਕੇ ਮੂੰਹ ਕੱਲੀ ਲੈ ਗਈ ਆ ਫੇਰ ਵੀ ਪਰ ਕੀ ਹੋ ਗਿਆ ਜਦ ਤੂੰ ਕੰਮ ਲੱਗੀ ਪਈ ਸੀ ਉਹਨੂੰ ਸ਼ਰੀਕ ਨੂੰ ਚਾਚੇ ਨੂੰ ਲੈ ਗਈ ਨਾਲ ਆ ਲੈਣ ਦੇ ਸੇਵਕ ਨੂੰ ਕਰਦੀ ਆ ਮੈਂ ਗੱਲ ਥੋੜੀ ਤਾਂ ਮਾਵਾ ਧੀਆਂ ਦੀ ਗੁਤਨੀ ਨਾ ਸਵਾਰ ਕੇ ਹੀ ਪਟਾਉਂਗੀ ਮੈਂ ਨਾ ਕੀ ਗੱਲ ਆ ਉਹ ਤਾਂ ਅੱਗੇ ਲੋਕ ਤਾਂ ਗੱਲਾਂ ਬਣਾਉਂਦੇ ਆ ਸਾਡੀਆਂ ਹੈ ਉੱਤੋਂ ਤਾਂ ਮਾਵਾ ਧੀਆਂ ਹੋਰ ਉਹਨਾਂ ਦੇ ਮੋਢਿਆਂ ਤੇ ਚੜਦੀਆਂ ਜਾ ਜਾ ਕੇ ਆ ਜਾਂਦਾ ਉਹ ਕੋਈ ਜਾਣ ਤਾਂ ਨਹੀਂ ਨਿਕਲਦੀ ਸੀ 10 ਮਿੰਟਾਂ ਨਾਲ ਕੀ ਹੁੰਦਾ ਸੀਗਾ ਵੀਰਪਾਲ ਮਾਂ ਕਹਿੰਦੀ ਮੈਂ ਕੱਲ ਦੀ ਲੱਗੀ ਪਈਆਂ ਕਹਿੰਦੀ ਵੀਰਪਾਲ ਨੇ ਮੈਨੂੰ ਕੋਈ ਦਵਾਈ ਨਹੀਂ ਦਵਾਈ ਹੈਗੀ ਫੇਰ ਤੇਰਾ ਹੱਕ ਨਹੀਂ ਸੀ ਦਵਾਉਂਦਾ ਜਿਹੜੀ ਗੱਲ ਸੀ ਤੈਨੂੰ ਮੇਰੇ ਨਾਲ ਨਾ ਮੈਂ ਕਿਹੜਾ ਭਾਣਾ ਗੱਡੀ ਜਾਣਦੀ ਆ ਵੀ ਉਹਨੂੰ ਲੈ ਜਾਂਦੀ ਹੁਣ ਉਹਨਾਂ ਦੇ ਘਰੇ ਬੁਲਾ ਕੇ ਡਾਕਟਰ ਨੂੰ ਟੀਕਾ ਲਵਾਤਾਗਾ ਹੈ ਗੋਲੀਆਂ ਜਿਹੜੀਆਂ ਪੰਜਾਂ ਸੀ ਦੇ ਦਿੱਤਾਂ ਮੇ ਤਲ ਕੋਈ ਨਾ ਫਿਰ ਬਾਈ ਨੂੰ ਕਹਿ ਕੇ ਤੂੰ ਹਸਪਤਾਲ ਲੈ ਜਾਂਦੀ ਐ ਏਡੀ ਫਿਰ ਬਾਈ ਕਿਹੜਾ ਤੇਰਾ ਮੇਰੇ ਸਹਰਾਣੇ ਬੈਠਾ ਸੀ ਵੀ ਲੈ ਜਾਂਦਾ ਉਹ ਤਾਂ ਆਪਣੀ ਆਇਆ ਹੋਰ ਮੈਨੂੰ ਗਾਲਾਂ ਦਵਾਉਣੀ ਉਹਨ ਕੱਲ ਦਾ ਨਿਕਲੇ ਆ ਗੋ ਵੀ ਉਹਨੂੰ ਵੀ ਨਹੀਂ ਪਤਾ ਘਰੇ ਕੁਛ ਮਰਜ਼ੀ ਹੋਈ ਜਾਵੇ ਸਾਰਾ ਸਟਮਡ ਕੋਲੇ ਬਸਦੇ ਹੀ ਆ ਕਿਸੇ ਨੂੰ ਨਾਲ ਲੈ ਜਾਂਦੀ ਕੋਈ ਏਡਾ ਵੀ ਨਹੀਂ ਮਾਰਾ ਕੋਈ ਜਵਾਬ ਦੇ ਮੈਂ ਤਾਂ ਭੈਣੇ ਕਿਸੇ ਦਾ ਸਹਾਰਾ ਨਹੀਂ ਕੋਲ ਦੀ ਚੰਗੀ ਭਲੀ ਸੀ ਹੁਣ ਤੇਰੇ ਕੋਲੇ ਕੁਛ ਮਰਜ਼ੀ ਬਣਾਈ ਜਾਵੇ ਜਿੱਦੋਂ ਦਾ ਡਾਕਟਰ ਟੀਕਾ ਲਾ ਕੇ ਕਹਣਾ ਜਮਾ ਠੀਕ ਸੀ ਤਾਂਦਰੁਸਤ ਸੀ ਐਵੇਂ ਗੱਲਾਂ ਬਣਾਉਣੀਆਂ ਭਈ ਬੜਾਈ ਜਾਵੇ ਮਰੇ ਮੁਕਰੇ ਦਾ ਤਾਂ ਕੋਈ ਹੱਲ ਨਹੀਂ ਹੈਗਾ ਮਿਰਪਾ ਜ ਮਾਂ ਨੂੰ ਤੇ ਫਿਰ ਭੈਣ ਮੈਂ ਕੀ ਕਰਾਂ ਮੈਂ ਇਹ ਤੇ ਮੇਰੀ ਗਲਤੀ ਆ ਕੋਈ ਤਲਗਾ ਫਲੀਆਂ ਚੀਜ਼ਾਂ ਦਾ ਤੂੰ ਖਵਾ ਤੀਆਂ ਗਾਈ ਨੂੰ ਨਾ ਖਵਾਉਂਦੀ ਅੱਗਸਵਾ ਮੇਰੇ ਪਾ ਤਲੀਆਂ ਫਲੀਆਂ ਚੀਜ਼ਾਂ ਨੂੰ ਮੇਰੇ ਕੌਣ ਸੀ ਬਾਹਰੋਂ ਲਿਆਉਣ ਨੂੰ ਬਾਹਰੋਂ ਲਿਆਉਣ ਮਤਲਬ ਮੇਰੇ ਤਾਂ ਆਪ ਮੁੰਡਾ ਬਿਮਾਰ ਹੋਇਆ ਤੇ ਮੈਂ ਇਹ ਤਲੀ ਚੀਜ਼ ਕਿਹੜੀ ਖਵਾਤੀ ਮਾਂ ਫਿਰ ਭਾਈ ਸਾਡੇ ਕੋਲੋਂ ਤਾਂ ਚੰਗੀ ਭਲੀ ਰਹੀ ਸੀ ਮੈਨੂੰ ਨਹੀਂ ਪਤਾ ਉੱਥੇ ਜਾ ਕੇ ਹੀ ਬਿਮਾਰ ਹੋ ਗਈ ਪਤਾ ਨਹੀਂ ਫਿਰ ਭਾਈ ਢੰਗ ਕਰਦੀ ਹੋਊਗੀ ਵੀਰਪਾ ਆਏ ਨਹੀਂ ਕਹਿੰਦੇ ਢੰਗ ਬਿਮਾਰੀ ਲੱਗਤੀ ਸਵੇਰੇ ਵੀ ਕਿਸੇ ਨੂੰ ਹੋ ਸਕਦੀ ਹੈ ਭੈਣ ਮੇਰਾ ਦਿਮਾਗ ਨਾ ਖਾ ਹਾੜੇ ਬਾਗ ਜਾ ਮਨਦੀਪ ਇੱਥੋਂ ਆਵੇਂ ਬਾਯਾ ਜਿਆ ਮੇਰਾ ਨਾ ਤੁਸੀਂ ਖਾ ਇੱਥੇ ਆ ਗਿਆ ਲਊ ਪੀਣ ਇੱਥੇ ਮੇਰਾ ਕਿੱਡਾ ਮਾਵਾਂ ਦੀਆਂ ਗੱਲ ਤੇ ਤਾਂ ਆਉਂਦੀਆਂ ਨਹੀਂ ਮਿੰਟ ਪਹਿਲਾਂ ਤਾਂ ਕਹਿੰਦੀ ਕਿਹੜੀ ਜ਼ਮੀਨ ਕਿਹਨੇ ਕਿਹਾ ਵਾਲਾ ਆ ਮਿੰਟ ਚ ਫਿਰ ਮੰਨ ਵੀ ਗਿਆ ਲੁੱਚਪੁਣੇ ਵਾਲਾ ਬੰਦਾ ਮੈਨੂੰ ਨਹੀਂ ਚੰਗਾ ਲੱਗਦਾ ਮੈਂ ਮਰ ਜਾ ਮੈਨੂੰ ਲੱਗਦੀ ਆ ਮੇਰਤੀ ਨਾਲ ਲੜੀ ਜਾਂਦੀ ਐ ਪਹਿਲਾਂ ਮੇਰੇ ਨਾਲ ਾਡਾ ਲਾਇਆ ਹੁਣ ਉਹਦੇ ਨਾਲ ਲੜੀ ਜਾਂਦੀ ਐ ਜਵਾਖੜੀ ਨਾਲ ਪਤਾ ਨਹੀਂ ਕੀ ਕੁਝ ਬੋਲੀ ਜਾਂਦੀ ਐ ਹੁਣ ਉੱਠ ਕੇ ਵੀ ਨਹੀਂ ਜਾਇਆ ਜਾਂਦਾ ਵੀ ਮੈਂ ਜਾ ਕੇ ਹਟਾ ਦੇਣਾ ਇਹਨਾਂ ਨੂੰ ਇਹ ਕੇ ਜਾ ਮਾਂ ਹੌਲੀ ਹੌਲੀ ਉੱਠ ਕੇ ਕਿ ਮੈਂ ਮਾਂ ਠੀਕ ਆ ਹੁਣ ਤੋਂ ਹੁਣ ਤਾਂ ਫਰਕ ਨਹੀਂ ਬੁਖਾਰ ਤਾਂ ਉੱਤਰ ਗਿਆ ਮੈਂ ਹਾਂ ਮਾਂ ਮੈਂ ਦੁਗgeries ਗੱਲਾਂ ਦਾ ਡਰ ਸੀ ਨਾ ਹੁਣ ਉਹੀ ਗੱਲਾਂ ਹੋ ਗਈਆਂ ਮੈਂ ਤੁਹਾਨੂੰ ਕਿੰਨਾ ਸਮਝਾਇਆ ਸੀ ਮੈਨੂੰ ਜ਼ਮੀਨ ਨਹੀਂ ਚਾਹੀਦੀ ਹੁਣ ਭਾਬੀ ਮੈਨੂੰ ਸੌ ਕੁਸ ਬੋਲ ਕੇ ਹਟਈਆ ਉਹ ਤਾਂ ਬੋਲੀ ਜਾਊਗੀ ਬੋਲੀ ਜਾਣ ਦੇ ਪੁੱਤ ਮੈਂ ਆਪਣੇ ਕੋਲੇ 5 ਕਿੱਲੇ ਜ਼ਮੀਨ ਦੇ ਸੀਗੇ ਜੇ ਮੈਂ ਤੈਨੂੰ ਦੋ ਹੀ ਦਿੱਤੇ ਜੇ ਹੋਰ ਮੇਰੇ ਇੱਕ ਪੁੱਤ ਹੁੰਦਾ ਢਾਈ ਨਾ ਹੁੰਦੇ ਉਹਨੂੰ ਦੋ ਹੀ ਦਿੱਤੇ ਫਿਰ ਮੈਂ ਕੋਈ ਗੁਨਾਹ ਤਾਂ ਨਹੀਂ ਕਰਤਾ ਨਹੀਂ ਮਾਂ ਉਹਦਾ ਹੱਕ ਆ ਬੋਲਣ ਦਾ ਕਿਹੜੀਆਂ ਕੁੜੀਆਂ ਜ਼ਮੀਨਾਂ ਲੈ ਕੇ ਜਾਂਦੀਆਂ ਹੁੰਦੀਆਂ ਨੇ ਜੇ ਅੱਜ ਮੈਂ ਲੈ ਗਈ ਕੱਦ ਨੂੰ ਕੋਈ ਹੋਰ ਲੈ ਕੇ ਜਾਊਗੀ ਤੂੰ ਨਹੀਂ ਨਹੀਂ ਤੂੰ ਅਡਾ ਡੰਡਾ ਤਾਂ ਤਾਂਛਣਾ ਨਾਂ ਲੈ ਮੈਂ ਤੈਨੂੰ ਉਹਦੇ ਵੀ ਕਿਹਾ ਸੀਗਾ ਕੋਈ ਨਹੀਂ ਬਿਰ ਤੈਨੂੰ ਬਾਲਾ ਨਹੀਂ ਦਿੱਤਾ ਕੁਛ ਮੈਂ ਮੈਂ ਤਾਂ ਐ ਸੋਚਿਆ ਸੀਗਾ ਵੀ ਮੇਰੀ ਧੀ ਜੱਟ ਜ਼ਿਮੀਂਦਾਰਾਂ ਦੀ ਹੋ ਕੇ ਲੋਕਾਂ ਦੇ ਘਰਾਂ 'ਚ ਪੋਚੇ ਲਾਉਂਦੀ ਚੰਗੀ ਨਹੀਂ ਲੱਗਦੀਗੀ ਮੈਂ ਤਾਂ ਦਿੱਤੀ ਸੀਗੀ ਨਹੀਂ ਮਾਂ ਮੈਂ ਤਾਂ ਪੋਚਾ ਲਾ ਕੇ ਨਾ ਗੁਜ਼ਾਰਾ ਕਰ ਲੈਂਦੀ ਮੈਂ ਆਪਦੇ ਪੁੱਤ ਤੇ ਨਾ ਦੰਦਾ ਨਹੀਂ ਵਰਵਾਉਂਦੀ ਮੇਰਾ ਹੁਣ ਉਹੀ ਪੁੱਤ ਆ ਦੇਖਣ ਨੂੰ ਹੁਣ ਜੇ ਭਾਪੀ ਉਹੀ ਗੱਲਾਂ ਤੇ ਦੰਦਾ ਮਾਰੀ ਜਾਊਗੀ ਮੇਰੇ ਪੁੱਤ ਦਾ ਖਵਰਾ ਕੀ ਹਾਲ ਹੋਊਗਾ ਦੇਖ ਮਾਂ ਮੈਂ ਤਾਂ ਆਪਦੀ ਜ਼ਮੀਨ ਨਾ ਆੱਧੇ ਨੂੰ ਕਾਗਜ਼ ਫੜਾ ਕੇ ਜਾਊਂਗੀ ਮੈਂ ਤਾਂ ਕੁਝ ਨਹੀਂ ਲੈਣਾ ਬਸ ਮੈਨੂੰ ਤਾਂ ਨਾ ਮੋਹ ਪਿਆਰ ਚਾਹੀਦਾ ਉਹ ਤਾਂ ਤੇਰੀ ਗੱਲ ਠੀਕ ਆ ਪਰ ਹਜੇ ਕਿਹੜਾ ਕੋਈ ਉਹ ਨਾ ਹੋ ਗਈ ਇੱਕਦਮ ਦੋ ਤਾਂ ਘੰਟੇ ਗਈਆਂ ਮੈਂ ਤੇਰੇ ਕੋਲੇ ਦੋ ਘੰਟਿਆਂ ਚ ਕਿਤਾ ਨੀ ਜ਼ਮੀਨ ਨਾ ਹੋ ਜਾਂਦੀ ਮਾਂ ਤੂੰ ਹੋਰ ਕਿਹਨੂੰ ਦੱਸਿਆ ਸੀ ਜ਼ਮੀਨ ਬਾਰੇ ਭਾਬੀ ਨੂੰ ਐਵੇਂ ਤਾਂ ਪਤਾ ਨਹੀਂ ਲੱਗਦਾ ਕੋਈ ਤਾਂ ਚੁਗਲੀ ਆ ਕਿਸੇ ਨੇ ਮੈਂ ਤਾਂ ਕਿਸੇ ਨੂੰ ਵੀ ਨਹੀਂ ਦੱਸਿਆ ਮੈਂ ਤਾਂ ਕਿਸੇ ਕੋਲੇ ਨਹੀਂ ਗੱਲ ਕੀਤੀ ਨਹੀਂ ਮਾਂ ਤੂੰ ਕਿਸੇ ਕੋਈ ਤਾਂ ਗੱਲ ਕਰੀ ਹੋਣੀ ਹੈ ਜਿਹੜੀ ਭਾਬੀ ਤੱਕ ਪਹੁੰਚ ਗਈ ਤੇਵਕ ਨੇ ਤਾਂ ਭਵਾ ਕਰਤੀ ਉਹਦੇ ਕਿਸੇ ਕੋਲੇ ਗੱਲ ਮੈਂ ਤਾਂ ਕਿਸੇ ਕੋਲੇ ਵੀ ਨਹੀਂ ਕੀਤੀ ਤੈਨੂੰ ਲੱਗਦਾ ਵੀ ਤੇਰੀ ਮਾਂ ਕਿਸੇ ਕੋਲੇ ਐ ਗੱਲਾਂ ਕਰ ਦੂਗੀ ਨਹੀਂ ਮਾਂ ਜੇ ਤੂੰ ਕਹਿੰਨੀ ਹੈ ਕਿ ਬਾਈ ਦੀ ਰਾਇ ਸੀ ਬਾਈ ਤਾਣੀ ਇਹ ਗੱਲ ਕਰਦਾ ਭਾਬੀ ਕੋਈ ਇਹ ਤਾਂ ਕਿਸੇ ਨੇ ਹੋਰ ਹੀ ਦੱਸਿਆ ਇਹਨੂੰ ਮੈਂ ਉਹਦੀ ਰਾਇ ਤੋਂ ਬਣਾਤਾ ਨਹੀਂ ਐਡਾ ਵੱਡਾ ਕਦਮ ਚੱਕਿਆ ਸੀ ਪੁੱਤ ਚਲ ਮੈਂ ਕੋਈ ਨਾ ਕੁਝ ਵੀ ਹੋ ਗਿਆ ਪਰ ਨਾ ਮੈਂ ਹੁਣ ਆ ਵੀ ਭਾਬੀ ਨੂੰ ਐ ਦੁਖੀ ਨਹੀਂ ਦੇਖ ਸਕਦੀ ਤੂੰ ਮੇਰਾ ਘਰ ਬਸਾਉਂਦੀ ਦਿਸਾਉਂਦੀ ਤੂੰ ਆਪਦੇ ਪੁੱਤ ਦਾ ਘਰ ਪੱਟ ਬੈਠੇਗੀ ਨਹੀਂ ਪੱਟਿਆ ਜਾਂਦਾ ਉਹ ਬੋਲਦੀ ਐ ਐਡੀ ਦਿਲ ਦੀ ਮਾੜੀ ਨਹੀਂ ਹੈਗੀ ਕਿ ਆਪੇ ਠੀਕ ਹੋ ਜਾਊਗੀ ਨਹੀਂ ਮਾਂ ਉਹਨੂੰ ਆਪਾਂ ਸਮਝਾਵਾਂਗੇ ਗੱਲ ਨਹੀਂ ਮਾਂ ਉਹ ਦਿਨੋਂ ਬੋਲਦੀ ਐ ਉਹਨੂੰ ਖਬਰ ਕਿੰਨਾ ਕੋ ਦੁੱਖ ਲੱਗਿਆ ਵੀ ਮੇਰੀ ਸੱਸ ਨੇ ਮੈਥੋਂ ਚੋਰੀਆਂ ਜ਼ਮੀਨ ਦੇਤੀ ਤੂੰ ਤਾਂ ਮੈਂਨੂੰ ਵੀ ਮਾੜੀ ਕਹਾਤਾ ਇੰਨੀ ਬਣਦੀ ਸੀ ਮੇਰੀ ਭਾਬੀ ਨਾਲ ਕੋਈ ਮੈਂ ਉਹਨੂੰ ਸਮਝਾਵਾਂਗੇ ਆਪਾਂ ਦੋਨੇ ਮਾਵਾ ਢਿੰਗ ਰਲ ਕੇ ਉਹਨੂੰ ਸਮਝਾਵਾਂਗੇ ਕੋਈ ਸਮਝ ਜੂਗੀ ਏਡੀ ਮਾੜੀ ਨਹੀਂ ਉਹ ਨਹੀਂ ਮਾਂ ਸਮਝੇ ਨਾ ਸਮਝੇ ਪਰ ਮੈਂ ਜ਼ਮੀਨ ਨਹੀਂ ਲੈ ਕੇ ਜਾਂਦੀ ਮੈਨਾਂ ਪਾਪ ਵੀਨ ਬੋਲ ਮਾਰ ਕੇ ਲੈਉਣੀ ਆ ਕੋਈ ਉਹਦੇ ਨਾਲ ਮੈਂ ਗੱਲ ਕਰਦੀ ਹਾਂ ਉਹ ਤਾਂ ਗੱਲ ਤਾਂ ਤੇਰੀ ਵੀ ਸਹੀ ਐ ਕਿਤੇ ਮੈਂ ਤੇਰੇ ਬਾਰੇ ਚੰਗਾ ਸੋਚਦੀ ਸੋਚਦੀ ਆਪਦੇ ਪੁੱਤ ਦਾ ਘਰ ਨਾ ਪੱਟ ਬੈਠਾ ਉਹ ਤਾਂ ਤਾਂ ਸਮਝ ਨਹੀਂ ਆ ਨਾ ਗੱਲ ਹਾਂ ਨਾ ਹਾਂ ਮਾਂ ਇਹ ਗੱਲ ਤਾਂ ਮੈਂ ਤੈਨੂੰ ਕਿੱਦੇ ਦੀ ਸਮਝਾਉਂਦੀ ਸੀ ਹੁਣ ਸਵੇਰ ਨੂੰ ਮੇਰੇ ਦੁੱਖ ਦੇ ਸੁੱਖ ਦੇ ਇਹੀ ਜਾਣਗੇ ਹੋਰ ਕੌਣ ਜਾਊਗਾ ਜਿਵੇਂ ਜ਼ਮੀਨ ਲੈ ਗਈ ਇਹਨਾਂ ਤਾਂ ਮੇਰੇ ਜਾ ਕੇ ਨਹੀਂ ਖੜਨਾ ਇਹੀ ਗੱਲਾਂ ਇਹ ਤਾਂ ਮੋਦੀ ਤੇ ਤੇਰਾ ਮੱਥਾ ਮਾਰੀ ਜਾਨੀ ਆ ਉਹ ਤਾਂ ਉਹ ਤਾਂ ਤੇਰੀ ਗੱਲ ਠੀਕ ਆ ਹੁਣ ਤਾਂ ਮੈਨੂੰ ਵੀ ਸਮਝ ਆ ਗਈ ਪਰ ਹਜੇ ਕਿਹੜਾ ਪਤਾ ਜ਼ਮੀਨ ਹੋਈ ਜਨਾ ਉਹ ਤਾਂ ਠੀਕ ਆ ਮਾਂ ਜਦੋਂ ਹੁਣ ਭਾਬੀ ਤੇ ਵਾਈ ਜਾਂਦੇ ਆ ਨਾ ਤੈਨੂੰ ਪਤਾ ਮੇਰੇ ਕੋਲ ਕਿੰਨਾ ਸਮਾਨ ਲੈ ਕੇ ਜਾਂਦੇ ਆ ਆਉਂਦੀ ਹੋਏ ਨਾ ਨਾ ਮੈਨੂੰ ਕਿਤੇ 5 7000 ਤੱਕ ਦੇ ਘੱਟ ਨਹੀਂ ਦੇ ਕੇ ਮੁੜੇ ਹੈਗੇ ਕਹਿੰਦੇ ਤੇਰੇ ਕੰਮ ਆ ਜਾਣਗੇ ਮੇਰੇ ਨਾਂ ਨਾ ਕਰਦੇ ਵੀ ਫੜਾ ਆਉਂਦੇ ਮੈਨੂੰ ਮੈਨੂੰ ਹੋਰ ਕੀ ਚਾਹੀਦਾ ਇਹ ਜੇ ਭੈਣ ਭਾਈ ਕਿਤੇ ਧਰੇ ਪੈਣੇ ਮੈਂ ਨਾ ਰਹਿ ਪਈ ਆ ਉਹੀ ਤਾਂ ਗੱਲ ਆ ਜਮੀਨ ਕਿਹੜਾ ਮੈਨੂੰ ਆਪੇ ਕਮਾ ਕੇ ਦੇ ਦਊਗੀ ਆ ਦੇਖਦੇ ਆ ਲੋਕਾਂ ਨੇ ਭਜਾਨਾ ਸਿਆਣ ਦੀਆਂ ਨੀ ਕੁੜੀਆਂ ਨੇ ਜੰਗਰੋਂ ਤਨਾਂ ਲਾ ਕੋਈ ਤਾਂ ਮੈਂ ਕਹਿਣੀ ਆ ਮਾ ਤੂੰ ਤਾਂ ਬਾਗੀ ਚੰਗੀਆਂ ਜਿਹੜੇ ਤੈਨੂੰ ਨੂਨ ਨਹੀਂ ਤੈਨੂੰ ਹੀਰਾ ਮਿਲਿਆਗਾ ਪਰ ਹੁਣ ਤੂੰ ਨਾ ਉਹਦੀ ਕਦਰ ਆਪ ਗਵਾਈ ਜਾਨੀ ਐ ਮੈਂ ਤਾਂ ਆਪਦੀ ਕਮਾਉਣੀ ਐ ਮੈਂ ਮੇਰੀ ਨਹੀਂ ਨਹੀਂ ਬਸ ਅਜ ਤੋਂ ਬਾਅਦ ਨਹੀਂ ਕੋਈ ਵੀ ਗੱਲ ਹੋਊਗੀ। ਬਸ ਜਿਹੜੀ ਗੱਲ ਹੋਊਗੀ ਹੋਊਗੀ। ਅੱਛਾ। ਇਹਦਾ ਮਤਲਬ ਤਾਂ ਦੀਦੀ ਵਿਚਾਰੀ ਜ਼ਮੀਨ ਲੈਣਾ ਨਹੀਂ ਚਾਹਦੀ। ਮੈਂ ਵੀ ਨਾ ਕਮਲੀ ਪਤਾ ਹੀ ਨਹੀਂ ਕੀ ਕੁਝ ਬੋਲ ਗਈ। ਹਾਏ ਤਾਂ ਇੰਨਾ ਸ਼ੁਕਰ ਹੈ ਇਨਾਂ ਨੂੰ ਨਹੀਂ ਪਤਾ ਲੱਗਿਆ। ਮੈਂ ਗੁੱਸੇ 'ਚ ਕੁਝ ਕਹਿ ਨਹੀਂ ਦਿੱਤਾ। ਨਹੀਂ ਹੋਤਾ ਮੈਨੂੰ ਬਾਲਾ ਹੀ ਲੱਗਦਾ ਜਦੋਂ ਆਹ ਗੱਲ ਦਾ ਪਤਾ ਲੱਗਦਾ। ਵੈਸੇ ਗੱਲ ਤਾਂ ਮਾਦੀ ਦੀ ਸਹੀ ਆ ਆਪਦੀ ਤੀਨੋਂ ਲੋਕਾਂ ਕਰੇ ਕੰਮ ਕਰਦੀ ਕੋਈ ਮਾਣ ਨਹੀਂ ਦੇ ਸਕਦੀ ਨਾਲੇ ਮੈਂ ਵੀ ਕੌਮਲੀ ਐਵੇਂ ਝਟਕ ਗਈ ਭੂਆ ਦੀ ਨੋਣੇ ਜਿਵੇਂ ਗੱਲਾਂ ਕਈਆਂ ਉਵੇਂ ਯਕੀਨ ਕਰ ਲਿਆ ਬਸ ਇੰਨੀ ਕੁ ਗੱਲ ਤੇ ਵੀ ਮੈਨੂੰ ਦੱਸਿਆ ਨਹੀਂ ਚਲ ਕੋਈ ਨਾਲੇ ਜ਼ਮੀਨ ਜਾਇਦਾਦ ਨਾਲ ਥੋੜੀ ਬਰਤਣਾ ਹੁੰਦਾ ਜਿਵੇਂ ਵੀ ਇਹ ਕਰਨਗੇ ਨਾ ਠੀਕ ਆ ਵਿਚਾਰੀ ਮੈਂ ਖਾਂ ਆਈ ਸੀ ਮੈਂ ਵੀ ਕੀ ਕੁਝ ਬੋਲੀ ਐ ਨਹੀਂ ਚਲ ਕੋਈ ਇਹ ਅਲਪਾ ਤੂੰ ਤੇਰੀ ਭਾਬੀ ਨਾਲ ਨਾ ਕੰਮਕਾਰ ਕਰਾ ਦੇ ਰਸੋਈ ਚ ਜਾ ਕੇ ਚੰਗਾ ਉਹਦਾ ਕਰਵਾ ਦਿੰਨੇ ਮੈਂ ਉਹਦਾ ਕੋਈ ਠੰਡਾ ਹੋ ਜੂਗਾ ਹਾਂ ਇਹ ਗੱਲ ਤਾਂ ਹੈਗੀ ਮੰਮੀ ਮੈਂ ਜਾਨੀ ਆ ਰਸੋਈ ਚ ਤੂੰ ਪੈ ਜਾ ਮੈਂ ਬੈਠਣਾ ਵਾਹ ਚਾਹ ਬਸ ਕੋਈ ਨਹੀਂ ਮੈਂ ਪੈ ਜਾਂਦੀ ਹੁਣ ਕੀ ਕਰੀ ਜਾਨੀ ਮੈਂ ਦੱਸ ਦੇ ਮੈਂ ਕਰਵਾ ਦਿੰਦੀ ਆ ਕੰਮ ਬਸ ਮਨਦੀਪ ਕੰਮ ਤਾਂ ਮੈਂ ਕਰ ਲਿਆ ਨਾ ਤਾਂ ਕਹਿੰਦੀ ਸੀ ਤੂੰ ਨਾਲੇ ਆ ਰੋਟੀ ਖਾਣਾ ਨਾਲੇ ਮੰਮੀ ਨੂੰ ਰੋਟੀ ਖਵਾ ਦੀ ਚੰਗਾ ਖਵਾ ਦੀ ਮੈਂ ਮੜਾ ਆਹ ਘਰ ਕੱਢ ਲੈ ਆ ਮਾ ਬਾਬਾ ਟਾਈਮ ਹੋ ਗਿਆ ਕੋਈ ਨਾ ਵੀ ਪਰ ਉਹ ਤਾਂ ਮੈਂ ਫੜਾ ਦੇ ਜੀ ਦੁੱਧ ਪਿਆ ਸੀਗਾ ਸਵੇਰ ਵਾਲਾ ਗਰਮ ਕਰਤਾ ਮੈਂ ਤੇ ਨਾਲੇ ਤੂੰ ਵੀ ਨਾਲੇ ਮੰਮੀ ਨੂੰ ਫੜਾ ਲਈ ਠੀਕ ਆ ਉਹਨੂੰ ਦਵਾਈ ਦੂਗੀ ਦੇ ਦੇ ਦੀ ਵਿਚਾਰੀ ਨੂੰ ਟਾਈਮ ਨਾਲ ਨਾ ਕੋਈ ਐ ਵੀ ਪਰ ਰੋਟੀ ਖਾ ਕੇ ਬਾਅਦ ਚ ਉਹਦਾ ਤੂੰ ਆਈ ਜਾਵੇਂਗੀ ਹਾਂ ਹਾਂ ਨਾਲੇ ਮਨਦੀਪ ਮੈਂ ਨਾ ਤੈਨੂੰ ਐ ਕਹਿੰਦੀ ਸੀ ਅੜਿਆ ਮੈਂ ਨਾ ਸੱਚੇ ਗੁੱਸੇ 'ਚ ਤੈਨੂੰ ਬਾਲਾ ਹੀ ਕੁਝ ਬੋਲ ਗੀ ਤੇਰੀਆਂ ਤੇ ਮੰਮੀ ਦੀਆਂ ਗੱਲਾਂ ਨਾ ਮੈਂ ਸੁਣ ਲਈਆਂ ਸੀ ਮੈਨੂੰ ਨਾ ਹੁਣ ਯਕੀਨ ਹੋ ਗਿਆ ਮੈਂ ਤੈਨੂੰ ਸੱਚ ਕਹਿੰਦੀ ਸੀ ਤੈਨੂੰ ਨਾ ਕੋਈ ਲਾਜ ਨਹੀਂ ਹੈਗਾ ਜ਼ਮੀਨ ਦਾ ਕੀ ਤਨਾ ਕਿ ਤੇ ਤਾਂ ਚੱਲ ਮੰਮੀ ਵੀ ਤੇਰੇ ਬਾਰੇ ਸੋਚਦੀ ਸੀ ਹਨਾ ਮਾਮਾ ਨੂੰ ਹੁੰਦਾ ਹੀ ਆਪ ਦਾ ਧੀ ਆਦਾ ਹਨਾ ਵੀ ਮੇਰੀ ਧੀ ਨੂੰ ਕੋਈ ਕਮਾ ਕੇ ਦੇਣ ਵਾਲਾ ਹੈ ਨਹੀਂ ਚੱਲ ਜ਼ਮੀਨ ਦੇਦਾ ਬਾਕੀ ਕੋਈ ਨਹੀਂ ਜਿਵੇਂ ਵੀ ਜੋ ਵੀ ਫੈਸਲਾ ਹੋਗਾ ਮੰਮੀ ਦਾ ਤੇ ਤੇਰੇ ਵੀਰੇ ਦਾ ਨਾ ਉਵੇਂ ਹੀ ਠੀਕ ਆ ਮੇਰੀ ਕੋਈ ਨਾ ਨਹੀਂ ਹੈਗੀ ਬਾਕੀ ਆਪਾਂ ਜ਼ਮੀਨਾਂ ਨਾਲ ਥੋੜੀ ਬਰਤਣਾ ਗੁੱਸਾ ਤਾਂ ਨਾ ਮੈਨੂੰ ਆਇਆ ਆ ਗਿਆ ਮੈਨੂੰ ਲੱਗਿਆ ਸ਼ਾਇਦ ਤੇਰੇ ਮਨ 'ਚ ਵੀ ਲਾਲਚ ਆ ਚਲ ਕੋਈ ਨਹੀਂ ਪਰ ਜਿਹੜਾ ਕੁਝ ਬੋਲਨੀ ਆ ਚਲ ਤੂੰ ਵੀ ਅਣਜਾਣੇ ਚੀ ਬੋਲੀ ਮੈਨੂੰ ਇਹ ਗੱਲ ਦਾ ਕੋਈ ਗੁੱਸਾ ਨਹੀਂ ਤੇਰਾ ਕਹੀ ਸੀ ਬੋਲਣ ਦਾ ਤੈਨੂੰ ਪਤਾ ਹੀ ਵੀ ਪਾ ਮੇਰੀ ਯਾਰ ਤੇ ਕਿੱਥੇ ਆ ਭੇਟਿਆਂ ਦਾ ਕੋਈ ਸਮਾਨ ਢੋਂਦੀ ਜਿਹੜਾ ਤੁਸੀਂ ਦੇ ਆਉਣ ਨਾ ਮੇਰੇ ਲਈ ਤਾਂ ਉਹੀ ਸਿਉਂਦੀਆਂ ਤਾਰਾਂ ਨਹੀਂ ਹਾਂ ਮਨਦੀਪ ਪਤਾ ਕੀ ਹੋ ਗਿਆ ਮੈਨੂੰ ਪਤਾ ਨਾ ਬਸ ਗੱਲਾਂ ਹੀ ਉਹ ਜੇ ਤਰੀਕੇ ਨਾਲ ਦਸੀਆਂ ਗਈਆਂ ਕਿ ਬਸ ਜ਼ਿਆਦਾ ਹੀ ਕੁਝ ਬੋਲ ਲਿਆ ਗਿਆ ਮੈਨੂੰ ਉਹਨਾਂ ਨੇ ਮੈਂ ਨਾਮ ਨਹੀਂ ਲਵਾਂਗੀ ਬਸ ਮੈਨੂੰ ਜਿਹੜੇ ਬੰਦੇ ਨੇ ਜਿਨੇ ਵੀ ਦੱਸਿਆ ਗਲਤ ਤਰੀਕੇ ਨਾਲ ਦੱਸਿਆ ਜੇ ਇਹੀ ਗੱਲ ਨੂੰ ਸਹੀ ਢੰਗ ਨਾਲ ਦੱਸਿਆ ਜਾਂਦਾ ਸ਼ੈਨ ਮੇਨਾ ਨਾ ਪਟਕਦੀ ਚਲ ਕੋਈ ਨਾ ਵੀਰਪਾ ਨੈਨਾ ਮੈਂ ਕਾਗਜ ਲਈ ਕਿ ਆਈ ਆ ਇਹ ਕਾਗਜ ਨਾਲ ਮੈਂ ਤੈਨੂੰ ਫੜਾ ਕੇ ਜਾਊਂਗੀ ਮੈਂ ਤਾਂ ਆਪ ਹੀ ਚੱਕ ਲਈ ਸੀ ਪਹਿਲਾਂ ਮੈਂ ਕਹਣਾ ਚਲ ਮਾਂ ਤਾਂ ਮੈਨੂੰ ਫੜਾ ਲਈ ਕੋਈ ਗੱਲ ਨਹੀਂ ਮੈਨੂੰ ਪੇਕਾ ਤੋ ਨਾ ਬਸ ਬਿਆਨ ਨਹੀਂ ਜਾਵੇ ਮੈਂ ਜਾ ਜਦ ਤੱਕ ਇਹ ਕੰਮ ਨਹੀਂ ਆਣੀ ਆ ਆਪਦਾ ਕੰਮ ਕਰੂੰਗੀ ਤੇ ਖਾਊਂਗੀ ਚਲ ਕੋਈ ਨਹੀਂ ਨਾਲੇ ਨਾ ਤੈਨੂੰ ਘਣਾਸ ਕੰਮ ਕਰਨ ਦੀ ਨਾਲ ਕੋਈ ਲੋੜ ਨਹੀਂ ਮੈਂ ਤੇਰੇ ਵੀਰੇ ਨਾਲ ਗੱਲ ਕਰੂੰਗੀ ਤੇਰਾ ਮਹੀਨੇ ਦਾ ਖਰਚਾ ਪਾਣੀ ਜੋ ਵੀ ਆ ਨਾ ਅਸਕੇ ਆਪੇ ਹੀ ਆ ਕਰਨੀ ਟੂ ਟਾਈਂ ਛੱਣੇ ਲੈਣੀ ਕਿਸੇ ਗੱਲ ਦੀ ਠੀਕ ਹੈ ਚਲ ਕੋਈ ਨਾ ਵੀਰ ਭਾ ਜਿੰਨੇ ਜੋਗੀ ਹੈਗੀਆਂ ਉਹਨਾਂ ਦਾ ਤਾਂ ਮੈਂ ਕਰੂੰ ਜੋ ਦੋਦੇ ਦਾਦਾ ਦੱਦ ਜਿੰਨੇ ਨਹੀਂ ਸੋਚਿਆ ਮੇਰੇ ਲਈ ਤਾਂ ਇਹੀ ਬਹੁਤ ਆ ਮੇਰੇ ਭਾਈ ਪਰਜਾਈ ਮੇਰੇ ਲਈ ਸੋਚਦੇ ਹੈਗੇ ਇਤੁੱਕ ਕਿਸਮਤ ਵਾਲੀ ਕਿਹੜੀ ਕੁੜੀ ਹੋਊਗੀ ਕਿਹੜਾ ਦਾ ਰਾਹ ਤੇ ਪਰਜਾਈ ਇੰਨਾ ਕਰਦੇ ਹੋਣ ਚਲ ਕੋਈ ਨਹੀਂ ਮੈਨੂੰ ਮਾਫ ਕਰਦੀ ਚੰਗਾ ਦੁਬਾਰਾ ਫੇਰ ਕਹਿਣੀ ਆ ਕਿਉਂਕਿ ਨਾ ਸੱਚੀ ਮੈਂ ਬਹੁਤ ਕੁਝ ਬੋਲਿਆ ਵਿਚਾਰੀ ਮੰਮੀ ਨੂੰ ਵੀ ਬਾਲਾ ਹੀ ਕੁਝ ਬੋਲਿਆ ਮੈਂ ਮੈਂ ਮਲਕੀ ਮੈਨੂੰ ਮਾਫ ਕਰਦੀ ਚੰਗਾ ਮੰਮੀ ਤੋਂ ਵੀ ਮੈਂ ਮਾਫੀ ਮੰਗੂਗੀ ਮੈਂ ਤੈਨੂੰ ਕਹਿਤਾ ਨਾ ਫੋਨ ਜਾਣੇ ਚ ਬੋਲੀਂ ਤੂੰ ਜਾਣ ਬੁੱਝ ਕੇ ਥੋੜੀ ਬੋਲੀਂ ਇਹ ਚ ਮਾਫੀ ਮੰਗ ਕੇ ਵੀ ਪਰ ਮੈਨੂੰ ਨਾ ਹੋਰ ਦੁਖੀ ਨਾ ਕਰ ਚਲ ਕੋਈ ਹੀ ਬਹੁਤਾ ਚਲ ਚੰਗਾ ਮੈਂ ਤਾਰ ਕੱਢ ਲਿਆ ਵਾ ਠੀਕ ਆ ਚਲ ਕੋਈ ਨਾ ਕੱਢ ਲੈ ਗੱਲ ਸਹੀ ਆ ਆਂ ਦੀ ਨੂੰ ਵੀ ਆਹਦੀ ਗੱਲ ਸਹੀ ਆ ਸਾਹ ਕੋਈ ਨਾ ਚਲੋ ਇਹ ਕੀ ਕਰਦੀ ਵਿਚਾਰੀ ਇਹਨਾਂ ਤੇ ਜੋ ਦੇਖਿਆ ਜੋ ਸੁਣਿਆ ਉਹੀ ਬੋਲੀ